ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ ਮੈਂ ਡਿਪੋਲਡਰਾ ਤੇ ਵਾਈਸ ਪ੍ਰਧਾਨ ਯੂਨੀਅਨ ਦਾ ਆਪਣੇ ਅਮਰਸਰ ਦੀ ਤੇ ਇਸ ਤਰ੍ਹਾਂ ਵੀ ਪਿਛਲੇ ਦਿਨਾਂ ਚ ਜਿਹਨਾਂ ਨੇ ਜਿਹੜੇ ਕਾਰਡ ਕੱਟੇ ਸੀਗੇ ਇਸ ਸਰਕਾਰ ਨੇ ਉਹ ਸਿਰ ਪਹਿਲੇ ਦਾ ਉਹਦੇ ਵਿੱਚ ਵੀ ਸਦਾ ਘਪਲਾ ਸੀਗਾ ਵੀ ਉਹ ਜਿਹੜੇ ਕਾਰਡ ਕੱਟੇ ਸੀ ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਸੀ ਹੋਈ ਡਿਪਾਰਟਮੈਂਟ ਦਾ ਕੋਈ ਲਿਸਟਾਂ ਲੈ ਕੇ ਉਹਨਾਂ ਨੇ ਕਾਰਡ ਕੱਟਦੇ ਸੀਗੇ ਉਹਦੇ ਵਿੱਚ ਲੋਕਾਂ ਨੂੰ ਐਲੀਗੇਸ਼ਨ ਲਾਏ ਸੀਗੇ ਕਿਸੇ ਦਾ 1000 ਰੁਪਏ ਤੋਂ ਵੱਧ ਬਿਲ ਆਂਦਾ ਕਿਸੇ ਕੋਲ ਪਿਸਤਲ ਦਾ ਲਾਇਸੈਂਸ ਹੈ ਉਹ ਜਿਹੜੇ ਕਾਰ ਵੀ ਜਿਹੜੇ ਜਾਰੀ ਕਰ ਰਹੇ ਨੇ ਉਹਦੇ ਵਿੱਚ ਵੀ ਜਿਹੜਾ ਹੈਗਾ ਸਰਕਾਰ ਕੋਲ ਕੋਈ ਬੰਦਾ ਨਹੀਂ ਹੈਗਾ ਕਾਰ ਜਾਰੀ ਕਰਨ ਵਾਲਾ ਉਹ ਡੀਪੋ ਡਰਾ ਨੂੰ ਅੱਗੋਂ ਜਿਹੜੇ অপারেਟਰ ਪ੍ਰਾਈਵੇਟ ਲੈ ਰਹੀ ਹੈ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ ਜਦ ਕਿ ਉਹ ਥੱਲੇ ਦੇ ਪੱਧਰ ਤੇ ਕੰਮ ਨਹੀਂ ਹੋ ਰਿਹਾ ਉਹਦੇ ਵਿੱਚ ਵੀ ਇਸ ਸਰਕਾਰ ਨੇ ਲੋਕਾਂ ਦੇ ਨਾਲ ਸਲਸਲ ਧੱਕਾ ਕੀਤਾ ਸੀਗਾ ਜਿਹੜੇ ਅੱਜ ਕਾਰ ਸ਼ੁਰੂ ਹੋ ਗਏ ਨੇ ਇਹਦਾ ਮਤਲਬ ਉਹ ਸਾਰੇ ਅਲੀਗੇਸ਼ਨ ਖਤਮ ਹੋ ਗਏ ਨੇ ਉਹ ਪਹਿਲੇ ਵੀ ਤਗੜੇ ਬੰਦਿਆਂ ਦੇ ਕਾਰ ਚਲਦੇ ਸੀਗੇ ਜਿਹੜੇ ਕੱਟੇਗੇ ਉਹ ਬੇहद ਗਰੀਬ ਬੰਦੇ ਸੀਗੇ ਅੱਜ ਸਰਕਾਰ ਨੇ ਆਪਣੇ ਇਲੈਕਸ਼ਨ ਸਟੈਂਡ ਕਰਕੇ ਉਹ ਸਾਰੇ ਗਰੀਬਾਂ ਦੇ ਜਿਹੜੇ ਕਾਰਡ ਨੇ ਅਸੀਂ ਗਰੀਬ ਕਹਿੰਦੇ ਸਰਕਾਰ ਨੇ ਤਗੜੇ ਕੀ ਸੀ ਤੇ ਅੱਜ ਉਹ ਕਾਰ ਸ਼ੁਰੂ ਕਰ ਦਿੱਤੇ ਨੇ ਉਹਨਾਂ ਦੀ ਘਰ ਘਰ ਰਾਸ਼ਨ ਦੀ ਸਕੀਮ ਹੈ ਇਹ ਸਰਕਾਰ ਦੀ ਆਲ ਸਮਝ ਫੇਲ ਹੋਣੀ ਹੈ ਇੱਕ ਦੀਪੂ ਹੋਲਡਰ ਇੱਕ ਸਪੈਸੀਫਿਕ ਜਗ੍ਹਾ ਤੇ ਸੱਡੀਆਂ ਰੱਖ ਕੇ ਆਪਣੀ ਲੇਬਰ ਰੱਖ ਕੇ ਕੰਡਾ ਰੱਖ ਕੇ ਬੱਤੀ ਦਾ ਪ੍ਰਬੰਧ ਰੱਖ ਕੇ ਇੱਕ 100 ਕਾਰ 200 ਕਾਰ ਨੂੰ ਕੜਗ ਮੰਡਲ ਲੱਗੇ 15 ਤੋਂ 20 ਦਿਨ ਲੱਗਦੇ ਨੇ ਇਹ ਵੀ ਘਰ ਘਰ ਆਟਾ ਤੇ ਤਰੀਕੇ ਨਾਲ ਪਛਾਣ ਗਏ ਸਾਨੂੰ ਪਤਾ ਇਹ ਬਿਲਕੁਲ ਲੋਕਾਂ ਨੂੰ ਬੇਕੂਬ ਬਣਾ ਰਹੀ ਸਰਕਾਰ ਔਰ ਲੋਕ ਵੀ ਸਿਆਣੇ ਨੇ ਪਰ ਜੇ ਕੁਝ ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ ਵਿਚਾਰੇ ਗਰੀਬ ਨੇ ਹੈਂਡ ਟੂ ਮਾਉਥ ਨੇ ਜਿਹੜੇ ਰੋਜ਼ ਮਰਜ਼ੀ ਜ਼ਿੰਦਗੀ ਜੀਂਦੇ ਨੇ ਉਹ ਆਟਾ ਲੈਣ ਨੂੰ ਮਜਬੂਰ ਹੈ ਉਸ ਨਾਲ ਜਿਹੜੀ ਸਰਕਾਰ ਜਨਤਾ ਜਿਹੜੀ ਹੈ ਸਾਡੇ ਡੀਪੋ ਹੜੜਾ ਦੇ ਨਾਲ ਕਿਉਂਕਿ ਉਹਨਾਂ ਨੂੰ ਸਮੇਂ-ਸਮੇਂ ਸਰ ਕਣਕ ਆਦੀ ਤੋਂ ਸਮੇਂ-ਸਮੇਂ ਸਰ ਕਣਕ ਮਿਲਦੀ ਸੀ ਸੋ ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਔਰ ਆਲੇ ਸਮਝ ਅਸੀਂ ਜਨਤਾ ਨੂੰ ਵੀ ਨਾਲ ਲਵਾਵਾਂਗੇ ਅਸੀਂ ਲੋਕ ਆਹ ਸਮਝੋ 2000 5000 ਬੰਦੇ ਦਾ ਇਕੱਠ ਕਰਾਂਗੇ ਜਨਤਾ ਨੂੰ ਨਾਲ ਲਾਵਾਂਗੇ ਔਰ ਲੋਕ ਵੀ ਜਿਹੜੇ ਨੇ ਸਾਡੇ ਨਾਲ ਨੇ ਜਿਹੜੇ ਕਹਿੰਦੇ ਸਾਨੂੰ ਸਮੇਂ-ਸਮੇਂ ਸਰ ਕਣਕ ਮਿਲਦੀ ਹੈ ਸਾਨੂੰ ਆਟੇ ਦੀ ਲੋੜ ਨਹੀਂ ਹੈ ਜਦੋਂ ਸਰਕਾਰ ਕੋਈ ਸਕੀਮ ਚਾਲੂ ਕਰਦੀ ਹੈ ਤਾਂ ਡੀਪੋ ਡਰਾਂ ਪੁੱਛਿਆ ਜਾਂਦਾ ਨਹੀਂ ਜੀ ਨਹੀਂ ਬਿਲਕੁਲ ਨਹੀਂ ਕੋਈ ਸਾਨੂੰ ਬਿਲਕੁਲ ਨਹੀਂ ਪੁੱਛਿਆ ਗਿਆ ਜਦੋਂ ਸਰਕਾਰ ਨੇ ਲਾਂਚ ਕੀਤੀ ਹੈ ਇਹ ਪਹਿਲਾਂ ਤਾਂ ਅਸੀਂ ਜਦੋਂ ਸ਼ੁਰੂ ਕੀਤਾ ਸੀ ਅਸੀਂ ਸਟੇ ਲੈ ਲਿਆ ਸੀਗਾ ਦੁਬਾਰਾ ਸਾਡੇ ਪੁੱਛੇ ਵੀ ਲੈਣਾਂ ਨੇ ਟਾਈਮ ਤੇ ਆ ਕੇ ਦੱਸਿਆ ਵੀ ਅਸੀਂ ਆਪਣਾ ਜਿਹੜਾ ਜਿਹੜੇ ਮਾਰਕਫੈਟ ਦੇ ਸੈਂਟਰ ਖੋਲ ਦਿੱਤੇ ਨੇ ਤੇ ਇਹਨਾਂ ਦੇ ਆਟਾ ਦਿੱਤਾ ਜਾ ਰਿਹਾ ਚਲੋ ਸਾਨੂੰ ਕੋਈ ਤਲਾਸ਼ ਨਹੀਂ ਅਗਰ ਜਿਹੜੇ ਲੈਣਾ ਚਾਹੁੰਦੇ ਆਟਾ ਲੈਣ ਪਰ ਜਿਹੜਾ ਸਾਡਾ ਹੱਕਵੰਦਾ ਜਿਹੜੇ ਡੀਪੋ ਦੇ ਤਨਕ ਬੈਲੈਂਸ ਪਈ ਪਿਛਲੇ 3 ਮਹੀਨੇ ਤੋਂ ਖਰਾਬ ਹੋ ਰਹੀ ਹੈ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਡੀਪੋ ਹਡਰ ਦੇ ਜਿਹੜੇ ਸੁਸਣੀਆਂ ਪੈਣਗੀਆਂ ਤੇ ਲੋਕ ਬੜੇ ਅਵੇਅਰ ਨਹੀਂ ਜਾ ਕੇ ਆਪਣਾ ਆਨਲਾਈਨ ਵੇਖ ਕੇ ਡੀਪੋ ਹਡਰ ਦੇ ਘਰ ਫੇਰੇ ਮਾਰਦੇ ਬੈਨ ਪੁੱਛਦੇ ਨਹੀਂ ਸਾਨੂੰ ਪਾਜੀ ਸਾਡੀ ਕਣਕ ਕਦੋਂ ਆਏਗੀ ਕਦੋਂ ਕਦੋਂ ਆਏਗੀ ਪਰ ਸਰਕਾਰ ਜਿਹੜੀ ਹੈ ਉਹ ਆਪਣੀਆਂ ਸਿਰਫ ਵੋਟਾਂ ਦੀ ਖਾਤਰ ਆਪਣੇ ਪਿੰਡਾਂ ਦਾਵਾ ਦੇ ਵਿੱਚ ਜਿਹੜੇ ਜਿਹੜੇ ਆਪਣੇ ਵਲੰਟੀਅਰ ਉਹਨਾਂ ਨੂੰ ਲੈ ਕੇ ਕਣਕ ਵੰਡਾ ਕਣਕ ਆਟਾ ਵੰਡਾ ਰਹੀ ਹੈ ਤੇ ਕਣਕ ਲੋਕਾਂ ਦੇ ਘਰ ਨਹੀਂ ਕਿਉਂਕਿ ਪਿਛਲੇ 3 ਮਹੀਨਿਆਂ ਤੋਂ ਕਣਕ ਲੋਕਾਂ ਕੋਲ ਖਤਮ ਪਈ ਹੈ ਬੜੇ ਮੜੇ ਲਾਦਦੇ ਆ ਸਮਝ ਅਸੀਂ ਉਹ ਵੀ ਜਨਤਾ ਨੂੰ ਇਕੱਠ ਕਰਾਂਗੇ ਔਰ ਸਰਕਾਰ ਦੇ ਵਿਰੁੱਧ ਨਾਰੇ ਲਾਵਾਂਗੇ ਮੈਂ ਸੰਜੀਤ ਕੁਮਾਰ ਲਾਡੀ ਪ੍ਰਧਾਨ ਡੀਪੋ ਆਰਡਰ ਯੂਨੀਅਨ ਅੱਜ ਅੰਮ੍ਰਿਤਸਰ ਦੇ ਸਾਰੇ ਡੀਪੋ ਆਰਡਰ ਇੱਥੇ ਪੰਜਾਬ ਸਰਕਾਰ ਦੇ ਵਿਰੁੱਧ ਰੋਜ ਪ੍ਰਦਰਸ਼ਨ ਕਰਨ ਵਾਸਤੇ ਪਹੁੰਚੇ ਹਨ ਕਿਉਂਕਿ ਪੰਜਾਬ ਸਰਕਾਰ ਨੇ ਵਿਭਾਗਾਂ ਥਰੂ ਡੀਪੂ ਆਰਡਰ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ ਇਹਨਾਂ ਨੇ 6-7 ਮਹੀਨੇ ਤੋਂ ਡੀਪੂ ਆਰਡਰ ਨੂੰ ਕਹਿ ਰਹੇ ਸਨ ਕਿ ਤੁਹਾਨੂੰ ਨਵੀਆਂ ای-ਬੋਧ ਮਸ਼ੀਨਾਂ ਜਾਰੀ ਕੀਤੀਆਂ ਜਾਣਗੀਆਂ ਪਰ ای-ਬੋਧ ਮਸ਼ੀਨਾਂ ਕੱਲੇ-ਕੱਲੇ ਡੀਪੂ ਆਰਡਰ ਨੇ ਜਾਰੀ ਨਹੀਂ ਕੀਤੀਆਂ ਤੇ ਧੋਖੇ ਨਾਲ ਜਨਵਰੀ ਮਹੀਨੇ ਵਿੱਚ ਦੀਪੂ ਆਲਡਰ ਆਪਸੋਂ ਮਸ਼ੀਨਾਾਂ ਵਾਪਸ ਲਿਆ ਲਈਆਂ ਗਈਆਂ ਉਹੀ ਮਸ਼ੀਨਾਾਂ ਇਹਨਾਂ ਨੇ ਜਿਹੜੀਆਂ ਸਮਾਰਟ ਦੁਕਾਨਾਂ ਇਹਨਾਂ ਨੇ ਜਿਹੜੀਆਂ ਖੋਲੀਆਂ ਮਾਰਕੀਟ ਉੱਤੋਂ ਜਿਹੜਾ ਕਿ ਥੋੜਾ ਧੋਖਾ ਹੋ ਰਿਹਾ ਆ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਪਰ ਉਹ ਮਸ਼ੀਨਾ ਇਹਨਾਂ ਨੇ ਉਹਨਾਂ ਮਾਰਕੀਟ ਦੀਆਂ ਦੁਕਾਨਾਂ ਦੇ ਦੇ ਦਿੱਤੀਆਂ ਨੇ ਹੁਣ ਜਦੋਂ ਦੀਪੂ ਆਲਡਰ ਆਪਣੀਆਂ ਮਸ਼ੀਨਾਾਂ ਨੇ ਵਾਪਸ ਮੰਗ ਰਿਆ ਨੇ ਤੇ ਇਹ ਟਾਲ ਬਾਲ ਮਟੋਲ ਦੀ ਨੀਤੀ ਬਣਾ ਰਹੇ ਆ ਕਦੀ ਕਰ ਰਹੇ ਨੇ ਤਾਂ ਤੁਹਾਨੂੰ ਹਫਤੇ ਦਾ ਕਿ ਮਿਲ ਜਣੀ ਹੈ 10 ਦਿਨ ਪਰ 2 2.5 ਮਹੀਨੇ ਹੋ ਗਏ ਆ ਮਸ਼ੀਨਾ ਵਾਪਸ ਲਿਆ ਲੇ ਗਈਆਂ ਜਦੋਂ ਕਿ ਅਲੋਕੇਸ਼ਨ ਚੰਡੀਗੜ੍ਹ ਤੋਂ ਹੋ ਗਈ ਹੈ ਡੀਪੂ ਹੋਲਡਰ ਆਪਸ ਮਸ਼ੀਨਾ ਨਾ ਹੁਣ ਕਰਨ ਕਿਉਂਕਿ ਲੋਕ ਲੋਕ ਬਹੁਤ ਸਿਆਣੇ ਹੋ ਚੁੱਕੇ ਨੇ ਉਹ ਆਨਲਾਈਨ ਦੇਖ ਲੈਂਦੇ ਆਉਣ ਕਿ ਕਿਹੜੇ ਡੀਪੂ ਦਾ ਸਟਾਕ ਪਿਆ ਹੈ ਉਹ ਡੀਪੂ ਤੇ ਜਾ ਕੇ ਆਪਣੀ ਕਰਦੇ ਡਿਮਾਂਡ ਕਰ ਰਹੇ ਹਨ ਪਰ ਡੀਪੂ ਹੋਲਡਰ ਗਰੰਡ ਕੋ ਬਾਇਓਮੈਟ੍ਰਿਕ ਮਸ਼ੀਨ ਹੀ ਨਹੀਂ ਹੈਗੀ ਉਹ ਸੇਲ ਕਿੱਥੋਂ ਕਰ ਸਕਦਾ ਹੈ ਪਰ ਲੋਕੀ ਇਹ ਕਹਿ ਗਏ ਡੀਪੂ ਹルダー ਨਾਲ ਗਲਤ ਬੋਲ ਰਹੇ ਹਨ ਸਮਾਰਾ ਵਤੀਰਾ ਕਰ ਰਹੇ ਹਨ ਕਿ ਸਾਨੂੰ ਕਣਕ ਦਿਓ ਪਰ ਡੀਪੂ ਹルダー ਦੇ ਬਸ ਦੀ ਗੱਲ ਨਹੀਂ ਅਸੀਂ ਮੈਕਬੈਨ ਨੂੰ ਇਸ ਮਹੀਨੇ 12 ਤਰੀਕ ਨੂੰ ਆ ਕੇ ਵੀ ਬੇਨਤੀ ਕੀਤੀ ਸੀ ਕਿ ਜਿਆਦਾ ਨਹੀਂ ਤੇ ਮਾਰਕਵੜ ਤੋਂ ਅਧੀਆਂ ਮਸ਼ੀਨਾਂ ਲੈ ਕੇ ਹੀ ਸਾਨੂੰ ਦਿੱਤੀਆਂ ਜਾਣ ਕਿਉਂਕਿ ਆਨਲਾਈਨ ਚੈੱਕ ਕੀਤਾ ਜਾਵੇ ਉਹਨਾਂ ਨੇ ਹਲੇ ਤੱਕ 50% ਮਸ਼ੀਨਾਂ ਹੀ ਚਾਲੂ ਹਾਲਾਤ ਵਿੱਚ ਚਾਲੂ ਚਲਾ ਰਹੇ ਨੇ ਬਾਕੀ ਉਹਨਾਂ ਕੋ ਮਸ਼ੀਨਾਂ ਬੰਦ ਪਈਆਂ ਨੇ ਪਰ ਇਹ ਡੀਪੂ ਆਰਡਰ ਨੂੰ ਖਰਾਬ ਕਰ ਰਹੇ ਨੇ ਤੇ ਮਸ਼ੀਨਾਂ ਨਹੀਂ ਦੇ ਰਹੇ ਹੁਣ ਜਿਹੜੇ ਡੀਪੇ ਮਸ਼ੀਨ ਕਣਕਾਂ ਬੈਲੈਂਸ ਪਈਆਂ ਆ ਆਪਾਂ ਨਹੀਂ ਦੇ ਸਕਦੇ ਤੇ ਹੁਣ ਆਪਾਂ ਇਹ ਅਜੇ ਜਿਹੜਾ ਧਰਨਾ ਕਰਾ ਪ੍ਰਦਰਸ਼ਨ ਕਰਕੇ ਇਸ ਤੋਂ ਬਾਅਦ ਹਿੱਸਾ ਨੂੰ ਮੰਗ ਬਦਲ ਦਵਾਂਗੇ ਕਿ ਸਾਨੂੰ ਸਾਰੇ ਡੀਪੂ ਆਰਡਰਾਂ ਨੂੰ ਬਾਇਓ ਮੈਟ੍ਰਿਕ ਮਸ਼ੀਨਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਹਈਆ ਕਰਾਈਆਂ ਜਾਣ ਤੇ ਜਿਹੜੀ ਅਲੋਕੇਸ਼ਨ ਚੰਡੀਗੜ੍ਹ ਤੋਂ ਹੋਈ ਹੈ ਡੀਪੂ ਆਰਡਰਾਂ ਨੂੰ ਦੇ ਸਰਕਲ ਦਫਤਰ ਵਾਲੇ ਅੰਮ੍ਰਿਤਸਰ ਵਾਲੇ ਉਹ ਅਲੋਕੇਸ਼ਨ ਨਹੀਂ ਕਰ ਰਹੇ ਉਹਨਾਂ ਨੂੰ ਰੋਕਿਆ ਗਿਆ ਪਰ ਜੇ ਸਾਨੂੰ ਅਲੋਕੇਸ਼ਨ ਇਹਨਾਂ ਨੇ ਨਹੀਂ ਕੀਤੀ ਤੇ ਇਸ ਤੋਂ ਜ਼ਿਆਦਾ ਵੀ ਧਮਕੀ ਦਿੱਤੇ ਜਾਣਗੇ ਤੇ ਆਪਾਂ ਇੱਥੇ ਮੁਕਰ ਹੜਤਾਤੇ ਹੀ ਬੈਠਾਂਗੇ ਕਿਉਂਕਿ ਇਹ ਸਾਡੇ ਰੋਜ਼ਗਾਰ ਦਾ ਮਸਲਾ ਹੈ ਜੇ ਸਰਕਾਰ ਇੱਕ ਪਾਸੇ کہہ رہی ਆ ਆਪਾਂ ਸਾਰਿਆਂ ਨੂੰ ਰੋਜ਼ਗਾਰ ਦੇਣਾ ਹੈ ਤੇ ਪੰਜਾਬ ਦੇ ਵਿੱਚ 18000 ਡਿਪੂ ਆਰਡਰ ਹਨ ਅੰਮ੍ਰਿਤਸਰ ਵਿੱਚ ਜੇ ਕੋ ਤੇ 18500 ਡਿਪੂ ਆਰਡਰ ਹਨ ਇਹ ਸਾਰਿਆਂ ਦਾ ਏ ਰੋਟੀ ਖੋ ਰਹੇ ਆ ਇਸ ਕਰਕੇ ਅੱਜ ਸਾਰੇ ਡੀਪੂ ਹਾਰਡਾਂ ਦੇ ਭਰਾ ਇਕੱਠੇ ਹੋਏ ਹਨ ਤੇ ਆਪਾਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਵੀ ਕਰਦੇ ਆ ਸਰਕਾਰ ਨੂੰ ਕਿ ਡੀਪੂ ਹਾਰਡਾਂ ਦੇ ਜਿਹੜੇ ਪਰਿਵਾਰ ਆ ਇਹ ਵੀ ਤੁਸੀਂ ਪਾਲ ਲੈਣੇ ਹਨ ਇਹ ਡੀਪੂ ਹਾਰਡਾਂ ਦਾ ਵੀ ਜੋ ਵੀ ਰੋਟੀ ਪਾਣੀ ਦਾ ਜਗਾਰ ਉਹ ਤੁਸੀਂ ਕਰਨਾ ਪਰ ਜਦੋਂ ਇਹ ਸਾਡੇ ਕੋਲ ਸਭ ਕੁਝ ਹੋਰ ਹੋ ਰਿਹਾ ਹਨ ਇਸ ਕਰਕੇ ਆਪਾਂ ਪੰਜਾਬ ਸਰਕਾਰ ਦੇ ਵਿਰੁੱਧ ਬੋਲਾਂਗੇ ਵੀ ਤੇ ਲੜਾਂਗੇ ਵੀ ਕਿਉਂਕਿ ਇਹ ਸਾਡਾ ਹੱਕ ਹੈ ਅੱਜ ਸ਼ਹਿਰ ਦੇ ਦੀਪੂ ਸਾਰੇ ਦੀਪੂ ਇਕੱਠੇ ਹੋਏ ਆ ਹਾਂਜੀ ਦੀਪੂ ਉਹ ਸਾਰੇ ਸਾਰੇ ਸ਼ਹਿਰ ਦੇ ਵੀ ਤੇ ਪਿੰਡਾਂ ਦੇ ਵੀ ਬਲਾਕਾਂ ਦੇ ਸਾਰੇ ਇਕੱਠੇ ਹੋਏ ਜਿਹੜਾ ਪੰਜਾਬ ਸਰਕਾਰ ਦੀ ਸਕੀਮ ਜਿਹੜੀ ਆ ਘਰ ਘਰ ਰਾਸ਼ਨ ਜਵਾਦੀ ਉਦੋਂ ਤੁਸੀਂ ਸਹਿਮਤ ਹੋ ਗਏ ਮੈਂ ਸਮਝ ਨਹੀਂ ਕਿ ਘਰ ਘਰ ਪਹੁੰਚਾਈ ਕਿ ਸਕਦੇ ਹੋ ਉਹਦੇ ਨਾਲ ਤੁਹਾਡਾ ਕੀ ਕੀ ਨੁਕਸਾਨ ਹੈ ਕਿਉਂਕਿ ਪਹਿਲੇ ਤੋਂ ਆਪਾਂ ਇਹਨਾਂ ਨੂੰ ਕਿਹਾ ਜਿਹਨੇ ਰਾਸ਼ਨ ਕਾਰਡ ਬਣੇ ਆ ਇਹਨਾਂ ਨੇ ਕਿਹਾ ਕਿ 200 ਕਾਰਡ ਪਾ ਵੀ ਦੀਪੂ ਦੇ ਕੇ ਬਾਕੀ ਆਪਾਂ ਨਵੇਂ ਦੀਪੂ ਬਣਾਵਾਂਗੇ ਉਹ ਐਵੇਂ ਪਹਿਲਾਂ ਪੁਰਾਣੇ ਦੀਪੂ ਦੇ ਨਹੀਂ ਪੂਰੀ ਹੁੰਦੀ ਜੇ ਪੁਰਾਣੇ ਡੀਪੂ ਜਿਹੜੇ ਪਹਿਲੇ ਹੈਗੇ ਹਨ ਰੋਜ਼ਗਾਰ ਤੇ ਹੈਗਾ ਪਹਿਲਾਂ ਇਹਨਾਂ ਹਰ ਬੰਦੇ ਨੂੰ ਰੋਜ਼ਗਾਰ ਦੇਣਾ ਪਹਿਲਾਂ ਹਰ ਡੀਪੂ ਦੇ 200 ਕਾਰਡ ਪੂਰੇ ਕਰ ਦੇਣਾ ਉਸ ਤੋਂ ਬਾਅਦ ਨਵੀਂ ਦੁਕਾਨ ਖੋਲ੍ਹਣਾ ਕਿਉਂਕਿ ਪਹਿਲੇ ਡੀਬਾ ਕੋਈ 50 ਕਾਟ ਕੇ ਕੋਈ 70 ਕੇ ਕੋਈ 100 ਕੇ ਕੋਈ 200 ਕੋਈ ਇਹਨਾਂ ਦੀ ਮਲੀ ਭਗਤ ਵੱਧ ਵੀ ਹੈਗੇ ਆ ਪਰ ਆਪਾਂ ਕਹਿੰਦੇ ਉਹਨਾਂ ਦੇ 200 ਕਾਰਡ ਪੂਰੇ ਕਰਕੇ ਜਿਹਦੇ ਨਾਲ ਕੋਈ ਨਵੀਂ ਦੁਕਾਨ ਖੋਲ੍ਹਣੀ ਤੇ ਖੋਲ੍ਹਣਾ ਪਰ ਪਹਿਲਾਂ ਪੁਰਾਣੇ ਡੀਪੂ ਹルダー ਜਿਹੜੇ ਇਥੋਂ ਜਿਹਨਾਂ ਦਾ ਰੋਜ਼ਗਾਰ ਚੱਲਿਆ ਜਿਹਨਾਂ ਰੋਟੀ ਮਿਲਦੀ ਆ ਉਹ ਉਹਨਾਂ